ਵੱਖੋ-ਵੱਖ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਕੋਈ ਵੀ ਸਖਤ ਹੋ ਕੇ ਐਕਸ਼ਨ ਕਿਉਂ ਨਹੀਂ ਲੈ ਪਾਇਆ?
ਮੈਂ ਸਮਝਦੀ ਹਾਂ ਕਿ ਇਹਨਾਂ ਨੂੰ ਤਾਂ ਛੱਡੋ, ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ Punjab ਦੇ ਲੋਕਾਂ ਨੇ ਮਾਫ ਨਹੀਂ ਕਰਨਾ ਹੈਗਾ। ਗੁਰੂ ਨਾਲ, ਸਾਡੇ ਪਿਓ ਨਾਲ ਜਿਹੜਾ ਐਦਾਂ ਦਾ ਹਸ਼ਰ ਹੁੰਦਾ ਤਾਂ ਅਸੀਂ, ਤੁਸੀਂ, ਮੈਂ, ਆਪਾਂ ਕਿਹਦੇ ਵਿਚਾਰੇ ਆ? ਜਿਹੜੇ ਐਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਉਹਨਾਂ ਦੇ ਵਿੱਚ ਡਰ ਬੈਠੂਗਾ, ਖੌਫ ਬੈਠੂਗਾ ਤੇ ਆਉਣ ਵਾਲੇ ਸਮੇਂ 'ਚ ਇਹ ਘਟਨਾਵਾਂ ਜਿਹੜੀਆਂ ਬੰਦ ਹੋਣਗੀਆਂ।
ਪਹਿਲਾਂ ਵੀ ਮਾਫੀ ਮੰਗ ਚੁੱਕੇ, ਹੁਣ ਫੇਰ ਮੰਗ ਜਾਓਗੇ? ਪਹਿਲਾਂ ਵੀ ਸਾਬਤ ਕੁਝ ਨਹੀਂ ਹੋਇਆ, ਹੁਣ ਵੀ ਨਹੀਂ ਕਰ ਪਾਉਂਗੇ।
ਇਕੱਠ ਦੇ ਵਿੱਚ ਉੱਠ ਕੇ ਆ ਕੇ ਉਹਨਾਂ ਨੇ ਮੇਰੇ ਕੋਲ ਹੱਥ ਬੰਨ੍ਹ ਕੇ ਕਿਹਾ, ਕਹਿੰਦੇ ਬੀਬਾ ਭਰਾਜ, ਕਹਿੰਦੇ ਤੁਸੀਂ ਜਿਹੜੀ ਮਜੀਠੀਏ ਤੇ ਕਾਰਵਾਈ ਕੀਤੀ ਹੈ ਨਾ, ਕਹਿੰਦੇ ਰੱਬ ਦਾ ਵਾਸਤਾ, ਕਹਿੰਦੇ ਉਹਨੂੰ ਬਾਹਰ ਨਾ ਆਉਣ ਦਿਓ।
ਤੁਹਾਡਾ ਵੀ ਟਰੱਕ ਯੂਨੀਅਨ ਵਾਲਾ ਮਸਲਾ ਹੋਇਆ, ਉਹੀ ਲੋਕ ਤੁਹਾਨੂੰ ਆਪਣੀ ਨੁਮਾਇੰਦਗੀ ਦਿੰਦੇ ਨੇ, ਉਹੀ ਲੋਕ ਹੁੰਦੇ ਨੇ ਜੋ ਤੁਹਾਡੇ ਤੇ ਦੋਸ਼ ਲਾਉਂਦੇ ਨੇ। ਕਿੱਦਾਂ ਦਾ ਮਹਿਸੂਸ ਹੁੰਦਾ?
ਮੈਨੂੰ ਪੰਜਾਬੀਆਂ ਨੇ, ਸੰਗਰੂਰ ਵਾਲਿਆਂ ਨੇ 27 ਸਾਲ ਦੀ ਉਮਰ 'ਚ, ਜਦ ਕਿ 27 ਨੂੰ ਉਲਟਾ ਕਰ ਲਈਏ, 72 72 ਸਾਲ ਦੀ ਉਮਰ ਦੇ ਬੰਦੇ ਸਿਆਸਤ 'ਚ ਘਸ ਘਸ ਕੇ ਚਾਹੁੰਦੇ ਵੀ ਯਾਰ ਸਾਨੂੰ ਟਿਕਟ ਹੀ ਮਿਲ ਜੇ, ਜਿੱਤਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਦੋ ਤੋਂ ਵੱਧ ਬੱਚੇ ਨਾ ਹੋਣ, ਜਿਹਦੇ ਤਿੰਨ ਬੱਚੇ ਹੋ ਗਏ, 10 ਲੱਖ ਜੁਰਮਾਨਾ ਲਾ ਦਿਓ ਤੇ ਸਰਕਾਰੀ ਨੌਕਰੀ ਨਹੀਂ ਦੇਣੀ ਉਹਨੂੰ।
ਸੋ ਇਹਦੇ ਤੇ ਡਿਸਕਸ਼ਨ ਹੋਣੀ ਚਾਹੀਦੀ ਹੈ, ਕੀ ਹੋਣਾ ਚਾਹੀਦਾ, ਕਿਉਂਕਿ
ਸੋ ਬੇਅਦਬੀਆਂ ਨੂੰ ਲੈ ਕੇ Punjab ਸਰਕਾਰ ਇੱਕ ਸਖਤ ਕਾਨੂੰਨ ਭਲਕੇ ਲੈ ਕੇ ਆਵੇਗੀ। ਵਿਧਾਨ ਸਭਾ ਦੇ ਖਾਸ ਸੈਸ਼ਨ ਦੇ ਵਿੱਚ ਵਿਧਾਇਕਾ ਨਰਿੰਦਰ ਕੌਰ ਭਰਾਜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਡਮ, ਇੱਕ ਦਹਾਕੇ ਤੋਂ ਲੰਬਾ ਸਮਾਂ ਹੋ ਗਿਆ ਜਦੋਂ ਬੇਅਦਬੀ ਦਾ ਦੌਰ Punjab ਦੇ ਵਿੱਚ ਸ਼ੁਰੂ ਹੋ ਗਿਆ ਸੀਗਾ, ਵੱਖੋ-ਵੱਖ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਕੋਈ ਵੀ ਸਖਤ ਹੋ ਕੇ ਐਕਸ਼ਨ ਕਿਉਂ ਨਹੀਂ ਲੈ ਪਾਇਆ?
ਦੇਖੋ, ਸਖਤ ਹੋ ਕੇ ਐਕਸ਼ਨ ਤਾਂ ਨਹੀਂ ਲਏ ਗਏ ਜੋ Punjabi, Punjab ਦੇ ਲੋਕ ਮਹਿਸੂਸ ਕਰਦੇ ਆ ਕਿ ਇਹਨਾਂ ਪਾਰਟੀਆਂ ਨੇ ਆਪਣਾ ਸਿਆਸੀ ਲਾਹਾ ਲੈਣ ਦੇ ਲਈ ਜਿਹੜੀਆਂ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆਏ ਆ, ਅੰਜਾਮ ਜਿਹੜਾ ਦਿੰਦੇ ਆਏ ਆ।
ਸਾਜ਼ਿਸ਼ਾਂ ਕਹੀਏ ਆਪਾਂ।
ਇਹ ਲੋਕ, ਅਸੀਂ ਨਹੀਂ ਬੋਲਦੇ, Punjab ਦੇ ਲੋਕ ਬੋਲਦੇ ਆ। ਅੱਜ ਅਕਾਲੀ ਦਲ ਦਾ ਹਸਰ ਕੀ ਆ? ਕਿਉਂਕਿ ਅਕਾਲੀ ਦਲ ਦਾ ਇੰਨੇ ਲੰਬਾ ਸਮਾਂ ਰਾਜ ਕੀਤਾ ਔਰ ਅਕਾਲੀ ਦੋ ਦਹਾਕਿਆਂ ਤੋਂ ਹੀ ਇਹ ਸ਼ੁਰੂ ਹੋਇਆ। ਉਦੋਂ ਉਹਦੇ 'ਚੋਂ ਇੱਕ ਦਹਾਕਾ ਜਿਹੜਾ ਅਕਾਲੀ ਦਲ ਨੇ ਰਾਜ ਕੀਤਾ ਜਦੋਂ ਇਸ ਘਟਨਾਵਾਂ ਸ਼ੁਰੂ ਹੋਈਆਂ ਨੇ, ਤੇ ਅੱਜ Punjab ਦੇ ਲੋਕ ਉਸ ਚੀਜ਼ ਨੂੰ ਮਹਿਸੂਸ ਕਰਦੇ। ਜਿਨ੍ਹਾਂ ਲੋਕਾਂ ਨੇ ਪੰਥ ਦੇ ਨਾਮ ਤੇ, ਧਰਮ ਦੇ ਨਾਮ ਤੇ ਵੋਟਾਂ ਲੈ ਕੇ ਰਾਜ ਕੀਤਾ, ਉਹਨਾਂ ਕੁਰਸੀਆਂ ਤੇ ਜਿਨ੍ਹਾਂ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਬਿਠਾਇਆ, ਤੇ ਆਪਣੇ ਨਿੱਜੀ ਮਫਾਦ ਲਈ ਗੁਰੂ ਸਾਹਿਬ ਦੇ ਨਾਲ ਇਸ ਤਰੀਕੇ ਨਾਲ ਜਿਹੜਾ ਜੋ ਬੇਅਦਬੀ ਕਰਨਾ, ਮੈਂ ਸਮਝਦੀ ਹਾਂ ਕਿ ਇਹਨਾਂ ਨੂੰ ਤਾਂ ਛੱਡੋ, ਇਹਨਾਂ ਦੀ ਆਉਣ ਵਾਲੀਆਂ ਪੀੜ੍ਹੀਆਂ ਨੂੰ Punjab ਦੇ ਲੋਕਾਂ ਨੇ ਮਾਫ ਨਹੀਂ ਕਰਨਾ ਹੈਗਾ। ਸੋ ਜੇ ਕਿਉਂਕਿ ਗੁਰੂ ਸਾਹਿਬ ਤਾਂ ਸਭ ਦੇ ਸਾਂਝੇ ਆ ਤੇ ਅਸੀਂ ਗੁਰੂ ਸਾਹਿਬ ਨੂੰ ਇੱਕ ਹਾਜ਼ਰ ਨਾਜ਼ਰ ਅਸੀਂ ਉਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੇਖਦੇ ਹਾਂ ਜਾਂ ਬਾਕੀ ਧਰਮਾਂ ਦੇ ਵਿੱਚ ਦੇਖਦੇ ਹਾਂ। ਸੋ ਜਦੋਂ ਸਾਡੇ ਗੁਰੂ ਨਾਲ, ਸਾਡੇ ਪਿਓ ਨਾਲ ਜਿਹੜਾ ਐਦਾਂ ਦਾ ਹਸ਼ਰ ਹੁੰਦਾ ਤਾਂ ਅਸੀਂ, ਤੁਸੀਂ, ਮੈਂ, ਆਪਾਂ ਕਿਹਦੇ ਵਿਚਾਰੇ ਆ? ਸੋ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਨੇ ਜਿਹੜੀਆਂ ਅੱਜ ਆਮ ਆਦਮੀ ਪਾਰਟੀ ਤੇ Punjab ਦੇ 3 ਕਰੋੜ ਲੋਕਾਂ ਨੇ ਵਿਸ਼ਵਾਸ ਜਤਾਇਆ 92 ਸੀਟਾਂ ਦਾ ਮੈਂਡੇਟ ਦਿੱਤਾ ਤੇ ਅੱਜ ਲਗਾਤਾਰ ਬਾਈ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਨੂੰ ਪਿਆਰ ਦਿੰਦੇ ਆ ਰਹੇ ਆ। ਸੋ ਸਾਡੇ ਹਿੱਸੇ ਜਿਹੜੀ ਪੰਜਾਬੀਆਂ ਨੇ ਡਿਊਟੀ ਲਾਈ ਹੈ, ਅਸੀਂ ਆਪਣੀ ਡਿਊਟੀ ਪੰਜਾਬੀਆਂ ਨਾਲ ਵੀ ਔਰ ਗੁਰੂ ਸਾਹਿਬ ਨਾਲ ਵੀ ਅਸੀਂ ਉਹ ਆਪਣਾ ਜਿਹੜਾ ਫਰਜ਼ ਜਿਹੜਾ ਨਿਭਾਵਾਂਗੇ। ਤੇ ਇਸ ਕਾਨੂੰਨ ਤੋਂ ਆਉਣ ਤੋਂ ਬਾਅਦ ਮੈਂ ਸਮਝਦੀ ਹਾਂ ਕਿ ਜਿਹੜੇ ਸਾਡੇ ਸੁਸਾਇਟੀ ਦੇ ਵਿੱਚ ਜਿਹੜੇ ਮਾੜੇ ਅਨਸਰ ਹੈ, ਜਿਹੜੇ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਉਹਨਾਂ ਦੇ ਵਿੱਚ ਡਰ ਬੈਠੂਗਾ, ਖੌਫ ਬੈਠੂਗਾ ਤੇ ਆਉਣ ਵਾਲੇ ਸਮੇਂ 'ਚ ਇਹ ਘਟਨਾਵਾਂ ਜਿਹੜੀਆਂ ਬੰਦ ਹੋਣਗੀਆਂ।
ਮਾਨ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਮਜੀਠੀਆ ਨੂੰ ਅੰਦਰ ਦੇ ਕੇ ਭਾਵੇਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ, ਇੱਕ ਵੱਡਾ ਐਕਸ਼ਨ ਅਸੀਂ ਕੀਤਾ। ਵਿਰੋਧੀ ਕਹਿ ਰਹੇ ਨੇ ਪਹਿਲਾਂ ਵੀ ਮਾਫੀ ਮੰਗ ਚੁੱਕੇ, ਹੁਣ ਫੇਰ ਮੰਗ ਜਾਓਗੇ, ਪਹਿਲਾਂ ਵੀ ਸਾਬਤ ਕੁਝ ਨਹੀਂ ਹੋਇਆ, ਹੁਣ ਵੀ ਨਹੀਂ ਕਰ ਪਾਉਂਗੇ।
ਦੇਖੋ, ਵਿਕਰਮਜੀਤ ਮਜੀਠੀਆ ਜਿਹਨੂੰ ਜਦੋਂ ਤੋਂ ਕਾਰਵਾਈ ਹੋਈ ਹੈ, ਮੈਂ ਨਿਰੰਤਰ ਹਰ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਹਲਕੇ 'ਚ ਹੁੰਦੀ ਹਾਂ ਤੇ ਜਿੰਨਾ ਕੁ ਉਹਦੀ ਜਿਹੜੀ ਗ੍ਰਿਫਤਾਰੀ ਨੂੰ ਲੈ ਕੇ, ਉਹ 'ਤੇ ਕਾਰਵਾਈ ਨੂੰ ਲੈ ਕੇ Punjab ਦੇ ਲੋਕ ਖੁਸ਼ ਨੇ, ਮੈਨੂੰ ਲੱਗਦਾ ਸਭ ਤੋਂ ਵੱਧ ਸਾਡੀਆਂ ਮਾਵਾਂ ਖੁਸ਼ ਨੇ। ਮੈਂ ਪਿਛਲੇ ਦਿਨੀ ਐਤਵਾਰ ਦੀ ਗੱਲ ਆ, ਮੇਰੇ ਹਲਕੇ ਦਾ ਪਿੰਡ ਬਾਸੀ ਅਰਕ, ਮੈਂ ਭੋਗ ਤੇ ਗਈ। ਮੈਨੂੰ ਨਹੀਂ ਪਤਾ ਬੀਬੀ ਮਾਤਾ ਜੀ ਕੌਣ ਸੀਗੇ, ਪੂਰੇ ਇਕੱਠ ਦੇ ਵਿੱਚ ਉੱਠ ਕੇ ਆ ਕੇ ਉਹਨਾਂ ਨੇ ਮੇਰੇ ਕੋਲ ਹੱਥ ਬੰਨ੍ਹ ਕੇ ਕਿਹਾ, ਕਹਿੰਦੇ ਬੀਬਾ ਭਰਾਜ, ਕਹਿੰਦੇ ਤੁਸੀਂ ਜਿਹੜੀ ਮਜੀਠੀਏ ਤੇ ਕਾਰਵਾਈ ਕੀਤੀ ਆ ਨਾ, ਕਹਿੰਦੇ ਰੱਬ ਦਾ ਵਾਸਤਾ, ਕਹਿੰਦੇ ਉਹਨੂੰ ਬਾਹਰ ਨਾ ਆਉਣ ਦਿਓ। ਸੋ ਇਹ ਮਾਵਾਂ ਜਿਹੜੀਆਂ ਉਮੀਦ ਕਰਦੀਆਂ ਨੇ ਔਰ ਦੁਆਵਾਂ ਦੇ ਰਹੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ, ਜਿਨ੍ਹਾਂ ਨੇ ਵੱਡਾ ਦਿਲ ਦਿਖਾਇਆ ਔਰ ਦਲੇਰੀ ਨਾਲ ਇਹ ਜਿਹੜਾ ਫੈਸਲਾ ਲਿਆ, ਕਿਉਂਕਿ ਜਿਸ ਤਰੀਕੇ ਨਾਲ ਮਜੀਠੀਆ ਅੱਜ ਮੁੱਛਾਂ ਨੂੰ ਵੱਟ ਦਿੰਦਾ ਸੀ, ਹੁਣ ਬੈਠਾ ਜੇਲ੍ਹ 'ਚ ਦਊਗਾ। ਸੋ ਅਸੀਂ ਆਪਣਾ ਫਰਜ਼ ਆ ਜਿਹੜਾ, ਆਪਣੀ ਡਿਊਟੀ ਆ, ਉਹਨੂੰ ਇਮਾਨਦਾਰੀ ਦੇ ਨਾਲ, ਬਖੂਬੀ ਨਾਲ ਜਿਹੜਾ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕਰ ਰਹੇ ਹਾਂ। ਕੋਈ ਵੀ ਬੰਦਾ ਚਾਹੇ ਨਸ਼ੇ ਨੂੰ ਲੈ ਕੇ, ਚਾਹੇ ਜਿਹੜਾ ਹੋਰ ਤਰੀਕੇ ਦੇ ਨਾਲ Punjab ਦੇ ਲੋਕਾਂ ਦਾ ਹੱਕ ਮਾਰੂਗਾ, Punjab ਦੇ ਨਾਲ ਧੱਕਾ ਕਰੂਗਾ, ਕੋਈ ਬੰਦਾ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ।
ਦੂਜੇ ਪਾਸੇ ਆਪਾਂ ਦੇਖੀਏ, ਜਿਹੜੀ ਗੱਲ ਨਿਕਲ ਕੇ ਆ ਰਹੀ ਹੈ ਕਿ ਤੁਸੀਂ ਵਿਧਾਇਕਾ ਹੋ, ਵਿਧਾਇਕ ਜੇ ਤੁਸੀਂ, ਉਹੀ ਲੋਕ ਜਦੋਂ ਤੁਹਾਨੂੰ ਜਿਤਾਉਣ ਵਾਲੇ ਹੁੰਦੇ ਨੇ, ਜਦੋਂ ਤੁਹਾਡੇ ਤੇ ਕੋਈ ਦੋਸ਼ ਲਾਉਂਦੇ ਨੇ, ਮੈਂ ਦੇਵਮਾਨ ਦੀ ਗੱਲ ਵੀ ਕਰਾਂਗਾ, ਉਹਨਾਂ ਤੇ ਲੱਗਿਆ ਵੀ ਜਦੋਂ ਕਿਸਾਨੀ ਅੰਦੋਲਨ ਉਠਾਇਆ ਗਿਆ ਸੀ ਵੀ ਟਰਾਲੀਆਂ ਚੱਕਣ ਵਾਲਾ ਇਹ ਸ਼ਾਮਲ ਸੀ, ਤੁਹਾਡਾ ਵੀ ਟਰੱਕ ਯੂਨੀਅਨ ਵਾਲਾ ਮਸਲਾ ਹੋਇਆ, ਉਹੀ ਲੋਕ ਤੁਹਾਨੂੰ ਆਪਣੀ ਨੁਮਾਇੰਦਗੀ ਦਿੰਦੇ ਨੇ, ਉਹੀ ਲੋਕ ਹੁੰਦੇ ਨੇ ਜਦੋਂ ਤੁਹਾਡੇ ਤੇ ਦੋਸ਼ ਲਾਉਂਦੇ ਨੇ, ਕਿੱਦਾਂ ਦਾ ਮਹਿਸੂਸ ਹੁੰਦਾ ਫਿਰ ਉਦੋਂ?
ਦੇਖੋ, ਜਦੋਂ ਇੱਕ ਆਮ ਪਰਿਵਾਰ ਚੋਂ ਇੱਕ ਆਮ ਛੋਟੇ ਜ਼ਿਮੀਂਦਾਰ ਦੀ ਧੀ, ਜਿਹਨੂੰ ਹਲਕੇ ਦੇ ਲੋਕ ਪਿਆਰ ਦੇ ਕੇ 36,000 ਦੀ ਲੀਡ ਦੇ ਕੇ ਅੱਜ ਜਿਨ੍ਹਾਂ ਦੀਆਂ ਪੁਰਾਣੀਆਂ ਪੁਸ਼ਤਾਂ ਤੋਂ ਜਿਹੜੇ ਰਾਜਨੀਤੀ ਕਰਦੇ ਆ ਰਹੇ ਨੇ, ਉਹਨਾਂ ਨੂੰ ਕੁਰਸੀਆਂ ਤੋਂ ਹਟਾ ਕੇ ਆਮ ਜਿਹੇ ਘਰ ਦੀ ਧੀ ਨੂੰ ਬਿਠਾਉਂਦੇ ਆ, ਤਾਂ ਬਹੁਤ ਸਾਰੇ ਜਿਹੜੇ ਉਹ ਲੀਡਰ ਹੁੰਦੇ ਆ, ਉਹਨਾਂ ਦੇ ਚਾਹਣ ਵਾਲੇ ਹੁੰਦੇ ਆ, ਉਹਨਾਂ ਲੀਡਰਾਂ ਦੇ, ਉਹ ਚਾਹੁੰਦੇ ਨਹੀਂ ਹੁੰਦੇ ਕਿ ਕੋਈ ਬੰਦਾ ਜਿਹੜਾ ਉਹਨਾਂ ਦੀ ਕੁਰਸੀ ਦੇ ਉੱਤੇ ਆ ਕੇ ਬੈਠੇ, ਹਾਲਾਂਕਿ ਕੁਰਸੀ ਲੋਕਾਂ ਦੀ ਹੈ ਤੇ ਲੋਕਾਂ ਨੇ ਉਹ ਕੁਰਸੀ ਦਿੱਤੀ ਹੈ।
ਵਿਧਾਨ ਸਭਾ 'ਚ ਭੇਜਦੇ ਨੇ, ਅੱਗੇ ਵੱਧ ਜੇ।
ਸੋ ਮੇਰੇ ਨਾਲ ਵੀ ਕੁਛ ਐਸਾ ਹੀ ਹੋਇਆ, ਕਿਉਂਕਿ ਮੈਨੂੰ ਪੰਜਾਬੀਆਂ ਨੇ, ਸੰਗਰੂਰ ਵਾਲਿਆਂ ਨੇ 27 ਸਾਲ ਦੀ ਉਮਰ 'ਚ, ਜਦ ਕਿ 27 ਨੂੰ ਉਲਟਾ ਕਰ ਲਈਏ, 72 72 ਸਾਲ ਦੀ ਉਮਰ ਦੇ ਬੰਦੇ ਸਿਆਸਤ 'ਚ ਘਸ ਘਸ ਕੇ ਚਾਹੁੰਦੇ ਵੀ ਯਾਰ ਸਾਨੂੰ ਟਿਕਟ ਮਿਲ ਜੇ, ਜਿੱਤਣਾ ਤਾਂ ਬਹੁਤ ਦੂਰ ਦੀ ਗੱਲ ਆ। ਮੈਨੂੰ 27 ਸਾਲ ਦੀ ਉਮਰ 'ਚ ਆਮ ਆਦਮੀ ਪਾਰਟੀ ਨੇ, ਸੰਗਰੂਰ ਵਾਲਿਆਂ ਨੇ ਵਿਧਾਨ ਸਭਾ ਦੇ ਵਿੱਚ ਇਸ ਪੌੜੀਆਂ ਚੜ੍ਹਾ ਕੇ ਇੱਥੇ ਭੇਜਿਆ, ਜਿਹਦੇ ਕਰਕੇ ਜਿਹੜੇ ਮੇਰੇ ਵਿਰੋਧੀ ਨੇ ਉਹ ਬੌਖਲਾਹਟ ਦੇ ਵਿੱਚ ਆਏ ਨੇ। ਉਹਨਾਂ ਨੂੰ ਲੱਗਦਾ ਵੀ ਬੀਬੀ ਦੀ ਉਮਰ ਛੋਟੀ ਨੇ, ਪਤਾ ਨਹੀਂ ਅਜੇ ਅੱਗੇ ਜਾ ਕੇ ਉਮਰ ਦੇ ਵਿੱਚ ਕਿੱਥੇ ਕੁ ਤੱਕ ਜਾਣਾ। ਸੋ ਉਹਨਾਂ ਦੀ ਘਬਰਾਹਟ ਹੈ, ਜਿਹਦੇ ਕਰਕੇ ਜਿਹੜਾ ਇੱਦਾਂ ਦੀਆਂ ਜਿਹੜੀਆਂ ਵੀਡੀਓਜ਼ ਪਾ ਕੇ ਆਪਣੇ ਘਰ ਦੇ ਵਿੱਚ, ਆਪਣੇ ਹੀ ਕਮਰੇ ਦੇ ਵਿੱਚ, ਆਪਣੇ ਰੂਮ ਦੇ ਵਿੱਚ ਬੈਠ ਕੇ ਤੁਸੀਂ ਬੁਲਾ ਕੇ ਪਾ ਦਿਓ ਤਾਂ ਕਿਸੇ ਨੂੰ ਕੋਈ ਉਹ ਨਹੀਂ। ਕੋਈ ਗੱਲ ਨਹੀਂ, ਮੈਂ ਮਾਣਯੋਗ ਅਦਾਲਤ ਹੈਗੀ ਆ, ਮੈਂ ਕੋਰਟ ਦਾ ਕੁੰਡਾ ਜਿਹੜਾ ਖੜਕਾਇਆ ਹੋਇਆ ਤੇ ਮੈਨੂੰ ਲੱਗਦਾ ਕਿ ਮੈਨੂੰ ਉੱਥੋਂ ਇਨਸਾਫ ਆ ਜਿਹੜਾ ਉਹ ਮਿਲੂਗਾ।
ਸੋਹਲ ਸਾਹਿਬ ਤੋਂ ਤਰਨਤਾਰਨ ਤੋਂ ਵਿਧਾਇਕ ਸਵਰਗ ਸਿਧਾਰ ਗਏ ਪਿੱਛੇ ਜੇ, ਬਾਈ ਇਲੈਕਸ਼ਨ ਹੋਣੀ ਹੈ, ਚਰਚਾ ਬੜੇ ਵੱਡੇ ਪੱਧਰ ਤੇ ਹੈ ਕਿ ਸਾਂਸਦ ਅੰਮ੍ਰਿਤਪਾਲ ਆਪ ਜਾਂ ਉਹਨਾਂ ਦੀ ਪਾਰਟੀ ਦਾ ਕੋਈ ਉੱਥੋਂ ਚੋਣ ਲੜ ਸਕਦਾ।
ਦੇਖੋ, ਸੋਹਲ ਸਾਹਿਬ ਦਾ ਇੱਕ ਬਹੁਤ ਹੀ ਚੰਗੇ ਨੇਕ ਦਿਲ ਇਨਸਾਨ ਸੀਗੇ, ਬਹੁਤ ਦੁੱਖ ਹੋਇਆ ਉਹਨਾਂ ਦੇ ਇਸ ਦੁਨੀਆ ਤੋਂ ਜਾਣ ਦਾ। ਰਹੀ ਗੱਲ ਬਾਈ ਇਲੈਕਸ਼ਨ ਦੇ ਵਿੱਚ, ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਹਰ ਇੱਕ ਪਾਰਟੀ ਨੂੰ ਰਾਈਟ ਹੈ ਤੇ ਉਹ ਵੀ ਆਪਣੀ ਚੋਣ ਲੜ ਸਕਦੇ ਆ, ਸਾਰੀਆਂ ਪਾਰਟੀਆਂ ਲੜਨਗੀਆਂ ਤੇ ਅਸੀਂ ਵੀ ਆਪਣੀ ਚੋਣ ਲੜਾਂਗੇ। ਇਹ ਤਰਨ ਤਾਰਨ ਦੇ ਲੋਕਾਂ ਨੇ ਜਿਹੜਾ ਇਹਦਾ ਫੈਸਲਾ ਕਰਨਾ।
ਬਾਵਾ ਹੈਨਰੀ ਜਲੰਧਰ ਤੋਂ ਕਾਂਗਰਸੀ ਵਿਧਾਇਕ ਨੇ, ਉਹ ਇੱਕ ਬਿੱਲ ਲਿਆਉਣ ਦੀ ਮੰਗ ਕਰ ਰਹੇ ਆ, ਕਹਿੰਦੇ ਯਾਰ ਆਬਾਦੀ ਬੜੀ ਵੱਧਦੀ ਜਾ ਰਹੀ ਹੈ, ਭਾਵੇਂ Punjab ਦੀ ਭਾਵੇਂ ਦੇਸ਼ ਦੀ, 2 ਤੋਂ ਵੱਧ ਬੱਚੇ ਨਾ ਹੋਣ, ਜਿਹਦੇ 3 ਬੱਚੇ ਹੋ ਗਏ 10 ਲੱਖ ਜੁਰਮਾਨਾ ਲਾ ਦਿਓ ਤੇ ਸਰਕਾਰੀ ਨੌਕਰੀ ਨਹੀਂ ਦੇਣੀ ਉਹਨੂੰ।
ਦੇਖੋ, ਮੈਨੂੰ ਲੱਗਦਾ ਕਿ ਇਹ ਇੱਕ ਵੱਡੀ ਚਰਚਾ ਦਾ ਜਿਹੜਾ ਵਿਸ਼ਾ ਹੈਗਾ, ਕਿਸੇ ਦੇ ਕਹਿਣ ਤੇ ਸੁਣੇ ਸੁਣਾਈ ਗੱਲ ਦੇ ਉੱਤੇ ਬਿਆਨ ਦੇਣਾ ਕੋਈ, ਹਾਂ, ਸੋ ਇਹਦੇ ਤੇ ਡਿਸਕਸ਼ਨ ਹੋਣੀ ਚਾਹੀਦੀ ਹੈ ਕੀ ਹੋਣਾ ਚਾਹੀਦਾ, ਕਿਉਂਕਿ ਅੱਜ ਉਹ ਵੀ ਪਰਿਵਾਰ ਨੇ, ਮਾਵਾਂ ਨੇ ਜਿਨ੍ਹਾਂ ਦੇ ਇੱਕ ਇੱਕ ਬੱਚੇ ਸੀਗੇ, ਕੋਈ 29 ਸਾਲ ਦਾ, ਕੋਈ 30 ਸਾਲ ਦਾ, ਕੋਈ 27 ਸਾਲ ਦਾ ਤੁਰ ਜਾਂਦਾ, ਤੇ ਅੱਜ ਉਹ ਵੀ ਕੰਧਾਂ 'ਚ ਟੱਕਰਾਂ ਮਾਰਦੇ ਆ ਜਿਨ੍ਹਾਂ ਦੇ ਪਿੱਛੇ ਔਲਾਦ ਨਹੀਂ ਹੈਗੀ।
ਬਕਾਇਦਾ ਬਿੱਲ ਆ ਚੁੱਕਾ ਉਹ।
ਸੋ ਇਹ ਮੈਨੂੰ ਲੱਗਦਾ ਕਿ ਲੰਬੀ ਚਰਚਾ ਦਾ ਵਿਸ਼ਾ ਹੈਗਾ, ਪੰਜਾਬੀਆਂ ਨੂੰ ਇਸ ਚੀਜ਼ ਤੇ ਚਰਚਾ ਕਰਨ ਦੀ ਜਿਹੜੀ ਜ਼ਰੂਰਤ ਹੈਗੀ ਹੈ, ਫਿਰ ਜਾ ਕੇ ਇਹਦੇ ਤੇ ਕੋਈ ਫੈਸਲਾ ਜਿਹੜਾ ਲਿਆ ਜਾ ਸਕਦਾ।
ਧੰਨਵਾਦ।
Thank you.
ਸੋ ਵਿਧਾਇਕਾ ਨਰਿੰਦਰ ਕੌਰ ਭਰਾਜ ਉਹਨਾਂ ਨੇ ਬੜਾ ਖੁੱਲ੍ਹ ਕੇ ਕਿਹਾ ਕਿ ਜੇਕਰ ਅੱਜ ਮਜੀਠੀਆ ਜੇਲ੍ਹ ਦੇ ਵਿੱਚ ਹੈ ਤਾਂ ਆਪਣੀ ਕੀਤੀਆਂ ਹੋਈਆਂ ਗਲਤੀਆਂ ਕਰਕੇ ਜੇਲ੍ਹ ਦੇ ਵਿੱਚ ਹੈ। ਸ਼੍ਰੋਮਣੀ ਅਕਾਲੀ ਦਲ ਜੇ ਹਾਸ਼ੀਏ 'ਤੇ ਹੈ ਆ ਗਿਆ ਤਾਂ ਬੇਅਦਬੀਆਂ ਕਰਕੇ ਆਇਆ, ਤੇ ਬੇਅਦਬੀਆਂ ਨੂੰ ਲੈ ਕੇ Punjab ਸਰਕਾਰ ਇੱਕ ਲਾਮਿਸਾਲੀ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਦਾ ਬਿੱਲ ਪਾਸ ਕਰਕੇ ਤੈਅ ਕਰੇਗੀ। ਨਵੀਆਂ ਤੇ ਤਾਜ਼ੀਆਂ updates ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।